ਟਿਕ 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 ਘੜੀ ਚੱਲ ਰਹੀ ਹੈ, ਇਕੱਤੀ ਅਗਸਤ ਆਉਣ ਵਾਲੀ ਹੈ, ਸੇਲ ਖਤਮ ਹੋਣ ਵਾਲੀ ਹੈ। ਜਿੰਨਾ ਫਾਇਦਾ ਲੈਣਾ ਲੈ ਜਾਓ, ਫਿਰ ਬਾਅਦ ਦੁਬਾਰਾ ਰਸ਼ ਹੋ ਜਾਣਾ, ਤੁਹਾਨੂੰ ਮਾਲ ਨਹੀਂ ਮਿਲਣਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ, ਪੰਦਰਾਂ ਸੌ ਦੇ ਪੰਜ, ਇਕੱਤੀ ਅਗਸਤ ਤੱਕ ਮਾਲ ਲਿਮਟਿਡ ਹੈ। ਆਹ ਤੁਹਾਨੂੰ ਸੂਟ ਮਿਲੂਗਾ ਦੁਪੱਟੇ ਦੇ ਨਾਲ।
ਕਿ ਗੌਰਵ ਖੁਰਾਣਾ ਨੇ ਬਹੁਤ ਵੱਡਾ ਧਮਾਕਾ ਕਰਤਾ। ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਪੰਜ ਸੌ ਦਾ ਇੱਕ ਸੂਟ ਲੈਂਦੇ ਹੋ, ਆ ਜਾਓ ਪੰਦਰਾਂ ਸੌ ਦੇ ਪੰਜ ਸੂਟ ਲੈ ਜਾਓ। ਆਹ ਦੇਖੋ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦੇਣ ਲੈਣ ਕਰਨਾ, ਇਹ ਸੂਟ ਤੁਹਾਨੂੰ ਮਿਲਦਾ ਛੇ ਛੇ ਸੱਤ ਸੱਤ ਸੌ ਰੁਪਏ ਦਾ ਇੱਕ ਸੂਟ, ਪਰ ਆ ਜਾਓ ਸਾਡੇ ਕੋਲ ਹਜ਼ਾਰ ਰੁਪਏ ਦੇ ਤਿੰਨ ਸੂਟ ਲੈ ਜਾਓ। ਇੱਕ ਇੱਕ ਹਜ਼ਾਰ ਰੁਪਈਆ, ਇੱਕ ਇੱਕ ਹਜ਼ਾਰ ਰੁਪਈਆ ਖਰਚ ਲਓ ਤੁਸੀਂ ਜਾ ਕੇ ਬਾਜ਼ਾਰਾਂ 'ਚ। ਇੱਥੇ ਆ ਜਾਓ, ਇੱਕ ਹਜ਼ਾਰ ਦਾ ਇੱਕ ਨਹੀਂ, ਇਹ ਇਹ ਤੁਹਾਨੂੰ ਅਸੀਂ ਦੇਣੇ ਆ ਪੰਦਰਾਂ ਸੌ ਦੇ ਤਿੰਨ।
ਆਹ ਦੇਖੋ, ਮੇਰੀਆਂ ਭੈਣਾਂ ਨੇ ਆਉਣਾ ਹੈ, ਮਰਜੈਂਟਾ ਸੂਟ ਪਾਉਣੇ ਆ। ਤੁਸੀਂ ਦੇਖੋ ਕਿੰਨਾ ਸੋਹਣਾ ਹੈਂਡਵਰਕ ਦਾ ਕੰਮ ਕੀਤਾ ਹੈ। Uncle Om ਤੇ ਆ ਜਾਓ, ਆਪਦੇ ਫਾਇਦੇ ਕਰ ਲਓ, ਬਾਜ਼ਾਰ ਤੁਸੀਂ ਲੁੱਟ ਨਾ ਕਰਾਓ। ਸਾਡੇ ਕੋਲ ਬਹੁਤ ਵਧੀਆ ਵਧੀਆ ਸੂਟ ਹੈਗੇ ਹੈਂਡਵਰਕ ਦੇ।
ਆਹ ਦੇਖੋ ਤੁਸੀਂ ਸੂਟ ਚੈੱਕ ਕਰ ਲਓ, ਲਹਿੰਗਿਆਂ ਨਾਲੋਂ, ਸ਼ਰਾਰਿਆਂ ਗਰਾਰਿਆਂ ਨਾਲੋਂ ਹੈਵੀ ਹੈਵੀ ਚੀਜ਼ਾਂ। ਜਿਹੜੇ ਸੂਟ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ ਬਾਈ ਬਾਈ ਪੱਚੀ ਪੱਚੀ ਹਜ਼ਾਰ ਦੇ ਸੂਟ ਤੁਸੀਂ ਲੈਂਦੇ ਹੋ, ਪਰ ਸਾਡਾ ਰੇਟ ਦੇਖ ਲਓ, ਕੋਈ ਬਾਈ ਹਜ਼ਾਰ ਨਹੀਂ, ਕੋਈ ਪੱਚੀ ਹਜ਼ਾਰ ਨਹੀਂ, ਨੌ ਹਜ਼ਾਰ ਰੁਪਏ ਦਾ ਸੂਟ। ਇੱਕ ਸੂਟ ਪਿੱਛੇ ਦਸ ਦਸ ਹਜ਼ਾਰ ਰੁਪਏ ਤੁਹਾਡਾ ਬਚਾ ਰਹੇ ਆ।
ਸਤਾਈ ਸੌ ਨੜਿਨਵੇਂ ਰੁਪਏ ਸਾਡਾ ਐਮ ਆਰ ਪੀ ਹੈ ਜੀ ਐਸ ਟੀ ਵਿੱਚ ਪਾ ਕੇ, ਲੇਕਿਨ ਤੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲੂਗਾ ਇਹਦੇ ਵਿੱਚ।
ਦੇਖੋ ਪੈਂਤੀ ਪੈਂਤੀ ਸੌ ਚਾਰ ਹਜ਼ਾਰ ਦੇ ਸ਼ਰਾਰੇ ਗਰਾਰੇ, ਪਹਿਲਾਂ ਦਾ ਇੱਥੇ ਰੇਟ ਸੀਗਾ ਪੰਦਰਾਂ ਸੌ ਪਚਾਨਵੇਂ, ਪਰ ਇਹਦੇ ਉੱਤੇ ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਤੀਹ ਪਰਸੈਂਟ ਹੋਰ ਡਿਸਕਾਊਂਟ ਦਵਾਂਗੇ, ਮਾਤਰ ਗਿਆਰਾਂ ਬਾਰਾਂ ਸੌ ਰੁਪਏ ਦਾ ਰਹਿ ਗਿਆ।
ਤੁਸੀਂ ਚਾਹੇ ਨਾਰ
ਕਿਸੇ ਵੱਡੇ ਸ਼ੋਰੂਮ ਜਾਓਗੇ, ਵਿਆਹ ਸ਼ਾਦੀ ਦਾ ਕੱਪੜਾ ਤੁਹਾਨੂੰ ਲੱਖ ਰੁਪਏ ਦਾ ਮਿਲਣਾ, ਪਰ Uncle Om ਤੇ ਆਉਂਗੇ ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ।
ਆ ਦੋ ਹਜ਼ਾਰ ਆ ਦੋ
ਸੋ ਇੱਕ ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਰੁਪਏ ਸਾਡਾ ਬਚਾਤਾ। ਆ ਜਿਹੜੇ ਬਾਜ਼ਾਰ 'ਚ ਆ ਕੇ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਰਫ ਛੱਬੀ ਸੌ ਪਚਾਨਵੇਂ 'ਚ ਲੈ ਜਾਓ। ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਸੋਲਾਂ ਹਜ਼ਾਰ ਦਾ ਲੈਂਦੇ ਹੋ, ਅਸੀਂ ਤੁਹਾਨੂੰ ਦਵਾਂਗੇ ਚੌਂਤੀ ਸੌ ਦਸ ਦੇ ਵਿੱਚ। ਵੱਡਾ ਫਾਇਦਾ ਕੀ ਆ, ਸਿਰਫ ਅੜਤਾਲੀ ਘੰਟਿਆਂ ਦੇ ਵਿੱਚ
ਅੜਤਾਲੀ ਘੰਟਿਆਂ ਦੇ ਵਿੱਚ ਤਿਆਰ ਕਰਕੇ ਤੁਹਾਨੂੰ ਸੂਟ ਦਵਾਂਗੇ। ਇਕੱਤੀ ਅਗਸਤ ਤੱਕ ਦੇ ਵਿੱਚ ਤੁਹਾਨੂੰ ਤੀਹ ਪੈਂਤੀ ਹਜ਼ਾਰ ਰੁਪਏ ਦੀ ਰੇਂਜ 'ਚ ਮਿਲੂਗਾ, ਲੇਕਿਨ ਤੁਹਾਨੂੰ ਅਸੀਂ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਰੈਡੀ ਕਰਕੇ ਦਵਾਂਗੇ। ਤੁਸੀਂ ਬਿਲਕੁਲ, ਤੁਸੀਂ ਆਪ ਦੇ ਮੋਬਾਈਲ ਤੇ ਕੋਈ ਵੀ ਡਿਜ਼ਾਈਨ ਲੈ ਕੇ ਆਓ, ਅਸੀਂ ਉਹ ਡਿਜ਼ਾਈਨ ਤੁਹਾਨੂੰ ਬਣਾ ਕੇ ਦੇਵਾਂਗੇ।
ਸੇਮ ਡਿਜ਼ਾਈਨ ਬਣਾ ਦੂੰਗੇ। ਚਾਹੇ ਐਸਐਸਪੀ ਸਾਹਿਬ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡਿਪਟੀ ਸਾਹਿਬ, ਕਿੱਧਰ ਚੱਲੇ ਹੋ? ਇੱਧਰ ਆਹ ਦੇਖੋ ਬਾਈ, ਸਾਡੇ ਅਫਸਰ ਸਾਹਿਬਾਨਾਂ ਨੂੰ ਵੀ ਖੁਸ਼ ਕਰ ਦੋਗੇ ਤੁਸੀਂ।
ਬਿਲਕੁਲ, ਅਫਸਰ ਸਾਹਿਬਾਨ ਸਾਡੇ ਕੋਲ ਪਹਿਲੇ ਹੀ ਆਲਰੇਡੀ ਬਹੁਤ ਆਉਂਦੇ ਆ, ਕਿਉਂਕਿ ਸਾਨੂੰ ਬਹੁਤ ਲਾਈਕ ਕਰਦੇ ਆ।
ਸਰਪੰਚ ਸਾਹਿਬ ਇੱਧਰ ਨੂੰ ਆਇਓ ਮਾੜਾ ਜਿਹਾ। ਚਾਹੇ ਤੁਸੀਂ ਪਿੰਡ ਦੇ ਸਰਪੰਚ ਹੋ, ਲੰਬੜਦਾਰ ਹੋ, ਕੌਂਸਲਰ ਹੋ, ਚੇਅਰਮੈਨ ਹੋ, ਐਮਐਲਏ ਸਾਹਿਬ, ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਆਹ ਦੇਖੋ ਲੀਡਰਾਂ ਵਾਲੇ ਕੁੜਤੇ ਪਜਾਮੇ ਵੀ ਸਾਡੇ ਕੋਲ ਆ ਗਏ, ਹਰ ਤਰ੍ਹਾਂ ਦੀ ਕੁਆਲਿਟੀ, ਲੀਡਰਾਂ ਵਾਲੀਆਂ ਜੈਕਟਾਂ ਆ ਗਈਆਂ। ਪੰਦਰਾਂ ਸੌ ਰੁਪਏ ਸਿਲਾਈ ਕੁੜਤੇ ਪਜਾਮੇ ਦੀ,
ਤੱਗੜ ਸਾਹਿਬ, ਲੇਕਿਨ ਅਸੀਂ ਚਾਰ ਸੌ ਰੁਪਏ ਚ ਕਰਕੇ ਦੇਵਾਂਗੇ।
ਚਾਰ ਸੌ ਰੁਪਏ ਦੇ ਵਿੱਚ ਦਾ ਕੋਈ ਸ਼ਰਟ ਨਹੀਂ ਸੀ ਦਿੰਦੇ ਸਰ ਤੁਸੀਂ।
ਅਸੀਂ ਕੁੜਤਾ ਪਜਾਮਾ ਸੀ ਕੇ ਦੇਵਾਂਗੇ ਸਾਡੇ ਵੀਰਾਂ ਨੂੰ, ਦੁੱਲਿਆਂ ਨੂੰ, ਜਿਹੜੇ ਸਾਡੇ ਦੁੱਲੇ ਬਣਨ ਵਾਲੇ ਆ, ਉਹਨਾਂ ਨੂੰ ਪਹਿਲੇ ਹੀ ਮੁਬਾਰਕਾਂ। ਤੇ ਇੱਕ ਹੋਰ ਫਾਇਦਾ ਉਹਨਾਂ ਨੂੰ, ਉਹਨਾਂ ਨੂੰ ਕਿਰਾਏ ਤੇ ਸ਼ੇਰਵਾਨੀ ਲੈ ਕੇ ਘੋੜੀ ਚੜਨ ਦੀ ਲੋੜ ਨਹੀਂ, ਘੋੜੀ ਆਪ ਦੀ ਸ਼ੇਰਵਾਨੀ ਪਾ ਕੇ ਚੜਾਂਗੇ। ਲਹਿੰਗਾ ਹੁਣ ਨਹੀਂ ਲੈਣਾ ਮੇਰੀ ਭੈਣ ਰੈਂਟ ਤੇ, ਕੋਈ ਲਹਿੰਗਾ ਤੁਸੀਂ ਰੈਂਟ ਤੇ ਨਹੀਂ ਲੈਣਾ ਹੁਣ।
ਅਸੀਂ ਤੁਹਾਨੂੰ ਉਹੀ ਲਹਿੰਗਾ ਕਿਸੇ ਦਾ ਪਾਇਆ ਵਾ ਨਹੀਂ ਲੈਣਾ, ਆਪਾਂ ਤੁਹਾਨੂੰ ਰੈਂਟ ਤੇ ਨਹੀਂ ਦੇਣਾ, ਅਸੀਂ ਤੁਹਾਨੂੰ ਆਪ ਦਾ ਬਣਾ ਕੇ ਦੇਵਾਂਗੇ।
ਚੈਲੰਜ ਕਰਦੇ ਆ, ਚੈਲੰਜ, ਜੇ ਕੋਈ ਵੀਹ ਹਜ਼ਾਰ ਤੋਂ ਸਸਤਾ ਤੁਹਾਨੂੰ ਕੋਈ ਦੇ ਜਾਵੇ, ਪਰ ਅਸੀਂ ਤੁਹਾਨੂੰ ਛੇ ਹਜ਼ਾਰ ਪੈਂਹਠ ਸੌ ਜਾਂ ਲਹਿੰਗਾ ਦੇ ਦੇਣਾ, ਇਦਾਂ ਦੀ ਆਫਰ ਦੇ ਰਹੇ ਹਾਂ। ਇਹ ਜਿਹੜੀਆਂ ਕੈਨੇਡਾ ਅਮਰੀਕਾ ਤੋਂ ਕੁੜੀਆਂ ਨੇ ਆਉਣਾ, ਇੰਗਲੈਂਡ ਤੋਂ ਆਉਣਾ, ਜਾਂ ਤੁਸੀਂ ਇੱਥੋਂ ਦੇ ਰਾਇਲ ਘਰਾਂ ਚੋਂ, ਤੁਹਾਡੇ ਸੁਪਨੇ ਹੁੰਦੇ, ਦਿੱਲੀ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਜਾਂਦੇ ਹੋ, ਤੁਸੀਂ ਤਿੰਨ ਲੱਖ ਰੁਪਈਆ, ਸਾਢੇ ਤਿੰਨ ਲੱਖ ਰੁਪਈਆ ਇਹਨਾਂ ਲਹਿੰਗੇ ਦੇ ਖਰਚਦੇ ਹੋ, ਪਰ ਤੁਹਾਨੂੰ ਅਸੀਂ ਇਦਾਂ ਦਾ ਰੇਟ ਦੇ ਦੇਣਾ, ਖੁਸ਼ ਕਰ ਦੇਣਾ, ਲੱਖਾਂ ਰੁਪਈਏ ਤੁਹਾਡੇ ਇੱਕ ਇੱਕ ਲਹਿੰਗੇ ਪਿੱਛੇ ਬਚਾ। ਗੌਰਵ ਭਾਈ, ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੋਂ ਸਾਰੇ ਲੋਕ ਖੁਸ਼ ਕਰਤੇ। ਉਹ ਕਹਿੰਦੇ ਅਸੀਂ ਜੇ ਜਾਣਾ ਤਾਂ Uncle Om Moga Road Baghapurana ਜਾਣਾ, ਪਰ ਪ੍ਰੋਬਲਮ ਹੁਣ ਕੀ ਹੋ ਗਈ, ਮੇਰੇ ਦਰਸ਼ਕ ਵਿਚਾਰੇ ਪਰੇਸ਼ਾਨ ਹੋ ਗਏ। ਤੁਹਾਡੀ ਜਿਹੜੀ ਆਫਰ ਸੀਗੀ ਪੱਚੀ ਅਗਸਤ ਤੱਕ ਦੀ, ਉਹ ਹੋ ਗਈ ਆ ਖਤਮ। ਉਹ ਵਿਚਾਰੇ ਟੈਨਸ਼ਨ 'ਚ ਪੈ ਗਏ, ਕਹਿੰਦੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਡੀਲ ਖਤਮ ਹੋ ਚੁੱਕੀ ਆ, ਹੁਣ ਜਾਈਏ ਕਿੱਥੇ? ਰਿਕੁਐਸਟ ਬਾਈ ਜੀ ਇਹ ਆ, ਮੇਰੀ ਨਹੀਂ ਆ, ਲੱਖਾਂ ਲੋਕਾਂ ਦੀ, ਇਹ ਆਫਰ ਨੂੰ ਥੋੜ੍ਹਾ ਜਿਹਾ ਹੋਰ ਐਕਸਟੈਂਡ ਕਰੋ, ਜਿਹੜੇ ਲੋਕ ਨਹੀਂ ਆ ਉਹ ਫਾਇਦਾ ਲੈ ਸਕਣ।
ਜਿਹੜੀ ਡੀਲ Uncle Om ਤੇ ਚੱਲ ਰਹੀ ਸੀ, ਅਸੀਂ ਤੁਹਾਨੂੰ ਉਸ ਤੇ ਹੋਰ ਉੱਪਰ ਫਾਇਦਾ ਦੇਣ ਜਾ ਰਹੇ ਹਾਂ। ਮੇਰੇ ਵੀਰ ਨੇ ਪਹਿਲੇ ਬਹੁਤ ਤੁਹਾਡੇ ਫਾਇਦੇ ਕੀਤੇ ਮੇਰੇ ਨਾਲ ਰਲ ਕੇ, ਤੇ ਇੱਕ ਨਵੀਂ ਆਫਰਾਂ ਹੋਰ ਲੈ ਕੇ ਆਏ ਤੁਹਾਡੇ ਵਾਸਤੇ। Uncle Om ਤੇ ਆ ਜਾਓ, ਕਿਤੇ ਹੋਰ ਨਹੀਂ ਜਾਣਾ, Uncle Om ਤੇ ਆਉਣਾ। ਪਹਿਲੀ ਡੀਲ ਤੁਹਾਨੂੰ ਦੇਣ ਜਾ ਰਹੇ ਹਾਂ, ਜਿਹੜੀ ਡੀਲ ਸਾਡੀ ਚੱਲ ਰਹੀ ਸੀ ਉਹ ਤੁਹਾਨੂੰ ਰੈਗੂਲਰ ਇਕੱਤੀ ਅਗਸਤ ਤੱਕ ਚੱਲਦੀ ਰਹੂਗੀ, ਉਹਦੇ ਬਾਰੇ ਵੀ ਦੱਸਦੇ ਹਾਂ। ਤੇ ਸਭ ਤੋਂ ਵੱਡੀ ਡੀਲ ਇਹ ਹੈ ਕਿ ਤੁਸੀਂ ਆਹ ਪੰਜ ਸੌ ਦਾ ਸੂਟ ਲੈਣ ਜਾਂਦੇ ਹੋ ਬਾਜ਼ਾਰ ਦੇ ਵਿੱਚ, ਪੰਜ ਸੌ, ਸਾਢੇ ਛੇ ਸੌ, ਸਾਢੇ ਸੱਤ ਸੌ ਦਾ ਸੂਟ ਮਿਲਦਾ ਹੈ। ਤੁਹਾਨੂੰ ਇਹ ਦਵਾਂਗੇ, ਕਿੰਨੇ ਦੇ ਦਵਾਂਗੇ ਬਾਬਾ ਜੀ?
ਇਹ ਬਾਈ ਜੀ ਪੰਦਰਾਂ ਸੌ ਤਿੰਨ ਹੋ ਗਿਆ ਫੇ, ਪੰਜ ਸੌ ਦਾ ਇੱਕ ਹੋਇਆ,
ਹਾਂਜੀ, ਪੰਦਰਾਂ ਸੌ ਦੇ ਤਿੰਨ ਨਹੀਂ ਦਵਾਂਗੇ, ਚਾਰ ਦੇ ਦਾਂਗੇ,
ਪੰਦਰਾਂ ਸੌ ਦੇ ਚਾਰ ਦੇ ਦੋਗੇ ਤੁਸੀਂ?
ਚਾਰ ਦੇ ਦਾਂਗੇ,
ਇਹ ਤਾਂ ਦੋ ਹਜ਼ਾਰ ਦੇ ਬਣੇ ਸੂਟ ਜੀ,
ਪੰਜ ਦੇ ਦਾਂਗੇ,
ਮਤਲਬ ਪੰਦਰਾਂ ਸੌ ਦੇ ਪੰਜ ਸੂਟ।
ਪੰਜ ਸੂਟ ਦਵਾਂਗੇ ਬਾਬਾ ਜੀ, ਪੰਦਰਾਂ ਸੌ ਦੇ ਪੰਜ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ, ਪੰਦਰਾਂ ਸੌ ਦੇ ਪੰਜ। ਇਕੱਤੀ ਅਗਸਤ ਤੱਕ ਮਾਲ ਲਿਮਟਿਡ ਹੈ। ਆਹ ਤੁਹਾਨੂੰ ਸੂਟ ਮਿਲੂਗਾ ਦੁਪੱਟੇ ਦੇ ਨਾਲ, ਬਿਲਕੁਲ ਪਿਓਰ ਵਧੀਆ ਮਾਲ ਹੈ, ਤੁਸੀਂ ਬਿਲਕੁਲ ਫਰੈਸ਼ ਪੀਸ ਹੈਗੇ ਹੈ। ਪੰਦਰਾਂ ਸੌ ਦੇ ਪੰਜ ਸੂਟ ਦਵਾਂਗੇ, ਜਿਹੜੇ ਕਿ ਵਿਆਹ ਸ਼ਾਦੀਆਂ ਆ ਰਹੀਆਂ। ਪਹਿਲਾ ਆਫਰ Uncle Om ਤੇ ਤੁਹਾਡੇ ਲਈ ਮੈਂ ਕਹਿ ਰਿਹਾ ਸੀਗਾ, ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਡੀਲਾਂ ਜਾਰੀ ਰਹਿਣਗੀਆਂ, ਪੰਜ ਤਾਂ ਦਵਾਂਗੇ। ਉਸ ਤੋਂ ਬਾਅਦ ਜਿਹੜੀ ਡੀਲ ਸਾਡੀ ਚੱਲ ਰਹੀ ਸੀ ਬਾਜ਼ਾਰ ਦੇ ਵਿੱਚ, ਆਹ ਦੇਖੋ ਤੁਸੀਂ ਸੂਟ ਪੰਜ ਸੌ ਰੁਪਏ ਦਾ ਸਾਡਾ ਟੈਗ ਲੱਗਿਆ, ਬਾਜ਼ਾਰ 'ਚ ਆਹ ਸੂਟ ਸਾਢੇ ਸੱਤ ਸੌ, ਸਾਢੇ ਅੱਠ ਸੌ ਦਾ ਵਿਕਦਾ ਹੈ, ਲੇਕਿਨ ਹਜ਼ਾਰ ਰੁਪਏ ਦੇ ਤਿੰਨ ਸੂਟ, ਹਜ਼ਾਰ ਰੁਪਏ ਦੇ ਤਿੰਨ ਸੂਟ ਦਵਾਂਗੇ। ਤੁਸੀਂ ਸੂਟ ਚੈੱਕ ਕਰ ਲਓ, ਪੂਰੇ ਕਢਾਈ ਵਾਲਾ ਮਾਲ ਹੈ, ਦੇਣ ਲੈਣ ਵਾਸਤੇ ਤੁਹਾਨੂੰ ਵਰੀਆਂ ਵਾਸਤੇ ਚਾਹੀਦੇ ਸੂਟ, ਜਿਹੜਾ ਕਿ ਅੱਠ ਅੱਠ ਸੌ, ਨੌ ਨੌ ਸੌ ਦੀ ਲੁੱਟ ਨਾ ਕਰਾਓ, ਹਜ਼ਾਰ ਰੁਪਏ ਦੇ ਤਿੰਨ ਦਵਾਂਗੇ। ਕਦੋਂ ਦੀ ਸੇਲ ਚੱਲ ਰਹੀ ਹੈ? ਇਕੱਤੀ ਅਗਸਤ ਤੱਕ ਇਹਨੂੰ ਦੁਬਾਰਾ ਅਸੀਂ ਕੰਟੀਨਿਊ ਕਰਤਾ ਹੈ। ਤੁਸੀਂ ਆਓ ਤੇ ਸਾਡੇ ਕੋਲ ਫਾਇਦਾ ਲਓ। ਉਸ ਤੋਂ ਬਾਅਦ ਆ ਤੁਸੀਂ ਦੇਖੋ, ਆਹ ਸ਼ੀਸ਼ੇ ਵਰਕ ਵਾਲੇ ਪੀਸ ਹੈਗੇ ਆ, ਆਹ ਸਾਰਾ ਬਹੁਤ ਹੈਂਡ ਵਰਕ ਦੇਖੋ, ਪੂਰਾ ਪ੍ਰੋਪਰ ਕਢਾਈ ਦਾ ਕੰਮ ਕੀਤਾ ਵਾ, ਪੂਰੀ ਕਰੇਪ ਦਾ ਮਾਲ ਹੈ, ਪੂਰਾ ਫੁੱਲ ਪਿਓਰ ਮਾਲ ਹੈ। ਤੁਸੀਂ ਆਈਟਮ ਆ ਕੇ ਚੈੱਕ ਕਰੋ। ਪੰਦਰਾਂ ਸੌ ਦੇ ਤਿੰਨ ਸੂਟ ਦਵਾਂਗੇ, ਮਾਲ ਖਤਮ ਨਹੀਂ ਹੋਣ ਦਾਂਗੇ, ਜਿੰਨਾ ਮਰਜ਼ੀ ਲੈ ਕੇ ਜਾਓ, ਪੰਜ ਸੌ ਸੂਟ ਲੈ ਕੇ ਜਾਓ ਭਾਵੇਂ ਇੱਕ ਇੱਕ ਬੰਦਾ, ਤਾਂ ਵੀ ਮਾਲ ਖਤਮ ਨਹੀਂ ਹੋਣ ਦੇਵਾਂਗੇ।
ਇਕੱਤੀ ਅਗਸਤ ਤੱਕ ਫਾਇਦੇ ਕਰੋਗੇ।
ਪਰ ਇਕੱਤੀ ਅਗਸਤ ਤੱਕ ਤੁਹਾਡੇ ਲਈ ਆ ਫਾਇਦੇ ਜਾਰੀ ਰਹਿਣਗੇ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, Uncle Om ਤੁਹਾਡੇ ਫਾਇਦੇ ਕਰਦਾ ਰਹੂਗਾ।
ਸਲੋ ਜੀ, ਆ ਤਾਂ ਬਾਕੀ ਗੌਰਵ ਖੁਰਾਣਾ ਨੇ ਬਹੁਤ ਵੱਡਾ ਧਮਾਕਾ ਕਰਤਾ। ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਪੰਜ ਸੌ ਦਾ ਇੱਕ ਸੂਟ ਲੈਂਦੇ ਹੋ, ਆ ਜਾਓ ਪੰਦਰਾਂ ਸੌ ਦੇ ਪੰਜ ਸੂਟ ਲੈ ਜਾਓ। ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਪੰਜ, ਚੱਕ ਲਓ। ਆਹ ਦੇਖੋ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦੇਣ ਲੈਣ ਕਰਨਾ। ਇਹ ਸੂਟ ਤੁਹਾਨੂੰ ਮਿਲਦਾ ਛੇ ਛੇ ਸੱਤ ਸੱਤ ਸੌ ਰੁਪਏ ਦਾ ਇੱਕ ਸੂਟ, ਪਰ ਆ ਜਾਓ ਸਾਡੇ ਕੋਲ ਹਜ਼ਾਰ ਰੁਪਏ ਦੇ ਤਿੰਨ ਸੂਟ ਲੈ ਜਾਓ ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ। ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਇੱਕ ਇੱਕ ਹਜ਼ਾਰ ਰੁਪਈਆ, ਇੱਕ ਇੱਕ ਹਜ਼ਾਰ ਰੁਪਈਆ ਖਰਚ ਲਓ ਤੁਸੀਂ ਜਾ ਕੇ ਬਾਜ਼ਾਰਾਂ 'ਚ, ਇੱਥੇ ਆ ਜਾਓ ਇੱਕ ਹਜ਼ਾਰ ਦਾ ਇੱਕ ਨਹੀਂ, ਇਹ ਇਹ ਤੁਹਾਨੂੰ ਅਸੀਂ ਦੇਣੇ ਆ ਪੰਦਰਾਂ ਸੌ ਦੇ ਤਿੰਨ, ਮਤਲਬ ਪੰਦਰਾਂ ਸੌ ਦੇ ਤਿੰਨ ਦੇਣੇ ਆ। ਬਾਜ਼ਾਰ 'ਚ ਤਿੰਨ ਹਜ਼ਾਰ ਦੇ ਤਿੰਨ, ਇੱਥੇ ਆ ਕੇ ਪੰਦਰਾਂ ਸੌ ਦੇ ਤਿੰਨ ਸੂਟ ਲੈ ਜਾਓ। ਬਹੁਤ ਵੱਡੀਆਂ ਆਫਰਾਂ ਇਕੱਤੀ ਅਗਸਤ ਤੱਕ ਇੱਥੇ ਚੱਲਦੀਆਂ ਪਈਆਂ ਆ। ਬਾਈ ਜੀ, ਆ ਵੀ ਮੈਨੂੰ ਦਿਖਾਓ ਜਿਹੜੀ ਥੱਲੇ ਵੈਰਾਈਟੀਆਂ ਪਈਆਂ, ਇਹਨਾਂ ਦੇ ਉੱਤੇ ਵੀ ਕੀ ਕੀ ਡੀਲਸ ਹੈਗੀਆਂ, ਬੜੇ ਸੋਹਣੇ ਡਿਜ਼ਾਈਨ ਆ।
ਇਹ ਸਾਰੇ ਸੂਟ ਹੈ ਜਿਹੜੇ ਕਿ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਦੇ ਹੈ। ਤੁਹਾਨੂੰ ਸਾਰੀ ਆਈਟਮਾਂ ਕੋਈ ਸਾਢੇ ਛੇ ਸੌ ਆ, ਸਾਢੇ ਛੇ ਸੌ ਦਾ ਸੂਟ ਮਿਲੂਗਾ ਤੁਹਾਨੂੰ। ਆਹ ਦੇਖੋ, ਆ ਸਾਢੇ ਸੱਤ ਸੌ, ਸਾਢੇ ਅੱਠ ਸੌ ਦੀ ਰੇਂਜ ਹੈਗੀ ਆ। ਤੁਸੀਂ ਆਹ ਦੇਖੋ ਮਾਲ, ਤੁਸੀਂ ਬਿਲਕੁਲ ਨਵੀਆਂ ਵੈਰਾਈਟੀਆਂ ਜੋ ਕਿ ਤੁਹਾਨੂੰ ਦਿਖਾਉਣ ਜਾ ਰਹੇ ਹੈ। ਆਹ ਪੂਰੇ ਹੈਂਡ ਵਰਕ ਦੇ ਕੰਮ ਹੈ। ਆਹ ਵਿਆਹ ਸ਼ਾਦੀ ਤੇ ਦੇਣ ਲੈਣ ਦੇ ਵਾਸਤੇ ਹੈਗਾ। ਤੁਸੀਂ ਆਈਟਮਾਂ ਦੇਖੋ ਤੇ ਆ ਕੇ ਇੱਥੇ ਆਪਦਾ ਫਾਇਦਾ ਚੱਕੋ। ਆਹ ਦੇਖੋ,
ਦੇਖ ਦੇਖੋ ਜੀ, ਇੱਕ ਗੱਲ ਤੁਸੀਂ ਲੜ ਮੰਨ ਲਓ, ਵਿਆਹ ਸ਼ਾਦੀ ਦਾਜ ਵਰੀ ਦਾ ਕੱਪੜਾ ਲੈਣਾ Uncle Om ਤੇ ਆਉਣਾ, ਹੋਰ ਕਿਤੇ ਤੁਸੀਂ ਜਾਣਾ ਨਹੀਂ ਹੈਗਾ। ਵਿਆਹ ਚਾਹੇ ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਦੋਂ ਮਰਜ਼ੀ ਆ, ਇਦਾਂ ਦੇ ਸੂਟ ਤੁਹਾਨੂੰ ਬਾਜ਼ਾਰ ਨਾਲੋਂ ਤਿੱਗਣੇ ਤਿੱਗਣੇ ਰੇਟ ਘੱਟ ਕਰਤੇ ਆ। ਕਿਸੇ ਵੱਡੇ ਸ਼ੋਰੂਮ ਜਾਓਗੇ, ਵਿਆਹ ਸ਼ਾਦੀ ਦਾ ਕੱਪੜਾ ਤੁਹਾਨੂੰ ਲੱਖ ਰੁਪਏ ਦਾ ਮਿਲਣਾ, ਪਰ Uncle Om ਤੇ ਆਉਂਗੇ ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ।
ਆਹ ਦੋ ਹਜ਼ਾਰ ਆਹ ਦੋ ਹਜ਼ਾਰ ਰੁਪਏ ਦਾ ਸੂਟ ਸੀਗਾ ਜੀ, ਜੇ ਤੇ ਆਫਰ ਚੱਲ ਰਹੀ ਹੈ ਕਿ ਹੁਣ ਇਹ ਹਜ਼ਾਰ ਰੁਪਏ ਦਾ ਦਵਾਂਗੇ ਤੁਹਾਨੂੰ। ਤੁਸੀਂ ਟੈਗ ਚੈੱਕ ਕਰੋ, ਤੁਹਾਨੂੰ ਸਿਰਫ ਸੂਟ ਮਿਲੂਗਾ ਹਜ਼ਾਰ ਰੁਪਏ ਦਾ। ਪੰਦਰਾਂ ਸੌ ਦਾ ਅਸੀਂ ਪਹਿਲਾਂ ਸੇਲ ਕਰ ਰਹੇ ਸੀ, ਹੁਣ ਅਸੀਂ ਇਹਦੇ ਤੇ ਰੇਟ ਲਗਾਤਾ ਹਜ਼ਾਰ ਰੁਪਏ। ਇਹ ਡੀਲ ਚੱਲ ਰਹੀ ਹੈ ਵਿਆਹ ਸ਼ਾਦੀ ਦੇ ਆਫਰ ਕਰਕੇ।
ਸੋ ਇੱਕ ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਰੁਪਇਆ ਸਾਡਾ ਬਚਾਤਾ। ਬਾਈ ਜੀ, ਮੈਂ ਇੱਕ ਗੱਲ ਨੂੰ ਲੈ ਕੇ ਬੜਾ ਖੁਸ਼ ਹਾਂ, ਜਿੰਨੀ ਵਾਰੀ ਅਸੀਂ ਆਉਂਦੇ ਆ ਹਰ ਵਾਰ ਵੈਰਾਈਟੀ ਚੇਂਜ ਹੁੰਦੀ, ਨਵੀਂ ਹੁੰਦੀ ਆ।
ਬਿਲਕੁਲ ਭਾਈ, ਨਵੀਆਂ ਵੈਰਾਈਟੀਆਂ ਆ ਰਹੀਆਂ ਸਾਡੇ ਕੋਲ, ਮਾਲ ਡੇਲੀ ਰੈਗੂਲਰ ਉਤਰ ਰਿਹਾ, ਕਿਉਂਕਿ ਅਸੀਂ ਮਾਲ ਨੂੰ ਖਤਮ ਨਹੀਂ ਹੋਣ ਦੇਵਾਂਗੇ। ਗਾਹਕਾਂ ਦਾ ਫਾਇਦਾ ਕਰਨ ਲਈ ਅਸੀਂ ਬੈਠੇ ਹਾਂ। ਸਾਡੇ ਭੈਣ ਭਰਾ ਬਹੁਤ ਦੂਰੋਂ ਦੂਰੋਂ ਆਉਂਦੇ ਆ, ਕੋਈ ਰਾਜਸਥਾਨ ਤੋਂ ਆਉਂਦਾ ਹੈ, ਕੋਈ ਜੰਮੂ ਤੋਂ, ਕੋਈ ਹਰਿਆਣੇ ਤੋਂ। ਵੈਰਾਈਟੀ ਉਹਨਾਂ ਨੂੰ ਹਰ ਵਾਰ ਨਵੀਂ ਮਿਲੂਗੀ, ਕਿਉਂਕਿ ਕਸਟਮਰ ਰਿਪੀਟ ਹੁੰਦਾ, ਆ ਕੇ ਦੇਖਦਾ, ਵੈਰਾਈਟੀ ਨਵੀਂ ਮਿਲਦੀ ਹੈ।
ਸੋ ਕਲਰ ਨਵੇਂ ਨਵੇਂ ਆ, ਡਿਜ਼ਾਈਨ ਨਵੇਂ ਨਵੇਂ ਆ, ਰੇਟਾਂ ਦੇ ਵਿੱਚ ਤਾਂ ਬਹੁਤ ਵੱਡੇ ਫਾਇਦੇ ਆ। ਹੁਣ ਅਸੀਂ ਤੁਹਾਨੂੰ ਥੋੜ੍ਹੀ ਜਿਹੀ ਰਿਚ ਕੁਆਲਿਟੀ ਵੀ ਦਿਖਾਉਣੀ ਆ। ਇੱਥੇ ਚਾਹੇ ਤੁਸੀਂ ਸ਼ਿਮਰ ਦੇ ਸੂਟ ਲੈ ਜਾਓ, ਚਾਹੇ ਔਰਗੰਜਾ ਸੂਟ ਲੈ ਜਾਓ, ਬੁਟੀਕਾਂ ਵਾਲੇ ਲੈ ਜਾਓ, ਫੋਟੋਆਂ ਲੈ ਜਾਓ, ਸਾਰੀ ਵੈਰਾਈਟੀ।
ਇੱਕ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਤੁਹਾਨੂੰ ਕਿ ਸਿਰਫ ਸਾਡੇ ਕੋਲ ਸਸਤੀ ਰੇਂਜ ਨਹੀਂ ਹੈ, ਸਾਡੇ ਕੋਲ ਢਾਈ ਸੌ ਰੁਪਏ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਦੀ ਸੂਟ ਦਾ ਰੇਂਜ ਮਿਲਦੀ ਹੈ, ਲੇਕਿਨ ਉਹ ਬਾਜ਼ਾਰ ਦੇ ਵਿੱਚ ਪੈਂਤੀ ਹਜ਼ਾਰ ਦਾ ਹੋਊਗਾ, ਜਿਹੜਾ ਸਾਡੇ ਕੋਲ ਪੱਚੀ ਹਜ਼ਾਰ ਦਾ ਮਿਲੂਗਾ ਤੁਹਾਨੂੰ। ਸਾਡੇ ਕੋਲ ਚਾਲੀ ਤੋਂ ਪੰਜਾਹ ਪਰਸੈਂਟ ਦਾ ਡਿਫਰੈਂਸ ਮਿਲੂਗਾ ਰੇਟਾਂ ਦਾ। ਤੁਸੀਂ ਆ ਕੇ ਕੁਆਲਿਟੀਆਂ ਚੈੱਕ ਕਰੋ, ਵੈਰਾਈਟੀ ਚੈੱਕ ਕਰੋ। ਆਹ ਦੇਖੋ ਸੂਟ ਦੇਖੋ ਤੇ ਇਹਦਾ ਰੇਟ ਦੇਖੋ, ਬੋਟਮ ਤੇ ਵਰਕ ਹੈ। ਸੂਟ ਸਿਰਫ ਕਿੰਨੇ ਦਾ ਹੈਗਾ ਜੀ? ਬਾਰਾਂ ਸੌ ਪਝੱਤਰ ਰੁਪਏ ਦਾ। ਬਰਬਰੀ ਦਾ ਸੂਟ ਹੈ, ਹੈਂਡ ਵਰਕ ਦਾ ਕੰਮ ਹੈ, ਬਾਰਾਂ ਸੌ ਪਝੱਤਰ ਰੁਪਏ ਦਾ।
ਸੋ ਬਾਰਾਂ ਸੌ ਪਝੱਤਰ, ਭਾਵੇਂ ਤੁਸੀਂ ਦੂਰਬੀਨਾਂ ਲਾ ਕੇ ਚੱਲ ਜਾਓ, ਬੈਟਰੀਆਂ ਲੈ ਕੇ ਚੱਲ ਜਾਓ, ਪੂਰੇ ਪੰਜਾਬ 'ਚ ਇਹ ਰੇਟ ਨਹੀਂ ਮਿਲਣੇ। ਸੋ ਇਹ ਵੈਰਾਈਟੀਆਂ ਤਾਂ ਹੈਗੀਆਂ। ਬਾਈ ਜੀ, ਕੋਈ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਂਦਾ, ਉਹ ਕਹਿੰਦੇ ਸਾਨੂੰ ਅਲਟਰਾ ਲਗਜ਼ਰੀ ਚੀਜ਼ਾਂ ਚਾਹੀਦੀਆਂ।
ਤੁਸੀਂ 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 ਪਿਓਰ ਵਿਸਕੋਸ ਔਰਗੈਂਜਾ ਦਾ ਸੂਟ ਹੈ, ਪ੍ਰੋਪਰ ਹੈਂਡ ਵਰਕ ਦਾ ਕੰਮ ਹੈ। ਦੁਪੱਟੇ ਦੇਖੋ ਕਿੰਨੇ ਸੋਹਣੇ ਹੈ। ਤੁਸੀਂ ਵਿਆਹ ਸ਼ਾਦੀਆਂ ਲਈ ਕੋਈ ਵੀ ਸ਼ੋਪਿੰਗ ਕਰਨੀ ਹੈ, ਸਸਤੀ ਰੇਂਜ ਤਾਂ ਤੁਹਾਨੂੰ ਮਿਲੂਗੀ ਹੀ, ਲੇਕਿਨ ਹੈਂਡ ਵਰਕ ਦੇ ਵਧੀਆ ਸੂਟ ਵੀ ਤੁਹਾਨੂੰ ਪ੍ਰੋਪਰ ਦੇਖੋ ਜਰੀ ਦਾ ਵਰਕ ਕੀਤਾ ਹੈ, ਪ੍ਰੋਪਰ ਵਧੀਆ ਹੈਂਡ ਵਰਕ ਹੈ, ਜ਼ਰਦੋਜ਼ੀ ਦਾ ਕੰਮ ਕੀਤਾ ਹੈ, ਪ੍ਰੋਪਰ ਹੈਂਡ ਵਰਕ ਚੈੱਕ ਕਰੋ ਤੁਸੀਂ, ਤੁਹਾਨੂੰ ਸਾਰੀ ਆਈਟਮਾਂ ਮਿਲਣਗੀਆਂ। ਤੁਸੀਂ ਰੈਗੂਲਰ ਸਾਡੇ ਕੋਲ ਵਿਜ਼ਿਟ ਕਰੋ, ਤੁਹਾਨੂੰ ਆਈਟਮਾਂ ਅਸੀਂ ਇੱਕ ਤੋਂ ਇੱਕ ਵਧੀਆ ਦਵਾਂਗੇ। ਆ ਦੇਖੋ, ਬਹੁਤ ਵਧੀਆ ਬਨਾਰਸੀ ਸੂਟ ਹੈ, ਹੈਂਡ ਵਰਕ ਦਾ ਕੰਮ ਹੈ, ਬਹੁਤ ਵਧੀਆ ਲਖਨਊ ਦੇ ਸੂਟ ਹੈ ਜਿਹੜੇ ਕਿ ਤੁਹਾਨੂੰ ਇੱਥੇ ਮਿਲਣਗੇ।
ਸੋ ਜਿਹੜੇ ਸਾਡੇ ਦਰਸ਼ਕ Canada, America, England, New Zealand, Australia ਤੋਂ ਆਉਣਾ, ਉਹਨਾਂ ਨੂੰ ਦੱਸ ਦਿੰਦੇ ਆ, ਇਹ ਉਹ ਆਈਟਮਾਂ ਦਿਖਾ ਰਹੇ ਆ ਜਿਹੜੇ ਤੁਹਾਨੂੰ ਲੁਧਿਆਣੇ ਨਹੀਂ ਮਿਲਣੀਆਂ, ਚੰਡੀਗੜ੍ਹ ਨਹੀਂ ਮਿਲਣੀਆਂ, ਮੋਹਾਲੀ ਨਹੀਂ ਮਿਲਣੀਆਂ, ਦਿੱਲੀ ਨਹੀਂ ਮਿਲਣੀਆਂ, ਪਰ Uncle Om Moga Road Baghapurana ਤੇ ਆਓ।
ਬਾਘਾ ਪੁਰਾਣਾ।
ਆਹ ਦੇਖੋ ਟੌਪ ਦੀਆਂ ਚੀਜ਼ਾਂ, ਕਹਿੰਦੇ ਕਾਰੀਗਰ ਦੀਆਂ ਅੱਖਾਂ ਰਹਿ ਜਾਂਦੀਆਂ ਜਿੱਥੇ ਤੁਹਾਨੂੰ ਸਾਰੇ ਫਾਇਦੇ ਮਿਲਦੇ ਆ। ਬਾਈ ਜੀ, ਸੋਸ਼ਲ ਮੀਡੀਆ ਤੇ ਕੋਈ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ Uncle Om ਦੀ ਹੈਗੀ ਆਪਣੀ ਕੋਈ?
ਬਿਲਕੁਲ, Uncle Om ਡੋਟ ਪੰਜਾਬ ਤੁਸੀਂ ਸਾਡਾ ਪੇਜ ਇੰਸਟਾ ਤੇ ਲਾਈਕ ਲਾਈਕ ਕਰ ਲਓ, ਫੋਲੋ ਕਰ ਲਓ ਤੇ ਤੁਹਾਨੂੰ ਸਾਰੇ ਸੂਟ ਅਸੀਂ ਡਿਜ਼ਾਈਨ ਉਹਦੇ ਉੱਪਰ ਪਾਉਂਦੇ ਰਹਿੰਦੇ, ਰੈਗੂਲਰ ਤੁਹਾਨੂੰ ਡਿਜ਼ਾਈਨਸ ਮਿਲਣਗੇ। ਤੁਸੀਂ ਆਪ ਦਾ ਵਿਜ਼ਿਟ ਕਰੋ ਬਾਘਾ ਪੁਰਾਣੇ ਆ ਕੇ, ਤੁਹਾਨੂੰ ਬਹੁਤ ਵਧੀਆ ਫਾਇਦੇ ਹੋਣਗੇ, ਬਹੁਤ ਵਧੀਆ ਮਾਲ ਮਿਲ ਰਿਹਾ ਸਾਡੇ ਕੋਲ।
ਜੇ ਤੁਸੀਂ ਅਲਟਰਾ ਲਗਜ਼ਰੀ ਦਾਜਬਰੀ ਬਣਾਉਣੀ ਆ, ਆਹ ਤੁਸੀਂ ਦੇਖੋ, ਤੁਹਾਡੇ ਲਈ ਟੌਪ ਦੀਆਂ ਚੀਜ਼ਾਂ ਦਿਖਾ ਰਹੇ ਆ, ਜਿਹੜੇ ਤੁਸੀਂ ਵੱਡੇ ਸ਼ੋਰੂਮਾਂ ਜਾ ਕੇ ਦੋ ਦੋ ਢਾਈ ਲੱਖ ਰੁਪਈਆ ਖਰਚਦੇ ਹੋ ਦਾਜਬਰੀ ਤੇ, ਇੱਥੇ ਦੋ ਢਾਈ ਲੱਖ ਵਾਲੀ ਦਾਜਬਰੀ ਸਿਰਫ ਇੱਕ ਲੱਖ ਰੁਪਏ 'ਚ ਬਣਾ ਕੇ ਦਵਾਂਗੇ। ਇਸ ਗੱਲ ਦਾ ਵੀ ਤੁਹਾਨੂੰ ਅਸੀਂ ਚੈਲੰਜ ਵੀ ਕਰਦੇ ਹਾਂ, ਵਾਅਦਾ ਵੀ ਕਰਦੇ ਹਾਂ, ਕਿਉਂਕਿ ਵੈਰਾਈਟੀ ਜ਼ਿਆਦਾ ਵਧੀਆ, ਰੇਟ ਘੱਟ ਹੈਗਾ। ਸੋ ਛੇਤੀ ਆ ਜਾਓ Uncle Om Moga Road Baghapurana.
ਆਹ ਦੇਖੋ, ਮੇਰੀਆਂ ਭੈਣਾਂ ਨੇ ਆਉਣਾ ਹੈ, ਮਰਜੈਂਟਾ ਸੂਟ ਪਾਉਣੇ ਆ। ਤੁਸੀਂ ਦੇਖੋ ਕਿੰਨਾ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੈ। Uncle Om ਤੇ ਆ ਜਾਓ, ਆਪਦੇ ਫਾਇਦੇ ਕਰ ਲਓ, ਬਾਜ਼ਾਰ ਤੁਸੀਂ ਲੁੱਟ ਨਾ ਕਰਾਓ। ਸਾਡੇ ਕੋਲ ਬਹੁਤ ਵਧੀਆ ਵਧੀਆ ਸੂਟ ਹੈਗੇ ਹੈਂਡ ਵਰਕ ਦੇ। ਆਹ ਦੇਖੋ ਤੁਸੀਂ ਵਰਕ ਦੇਖੋ ਦੁਪੱਟੇ ਤੇ, ਦੁਪੱਟਾ ਪੂਰਾ ਜਾਲ ਵਰਕ ਹੈ। ਤੁਸੀਂ ਦੇਖੋ, ਜੋ ਵੀ ਤੁਹਾਨੂੰ ਆਈਟਮ ਚਾਹੀਦੀ ਹੈ ਦਾਜਵਰੀ ਲਈ, ਸਾਰਾ ਤੁਹਾਨੂੰ ਪ੍ਰੋਪਰ ਅਸੀਂ ਰੈਡੀ ਕਰਕੇ ਦੇਵਾਂਗੇ। ਚਾਹੇ ਤੁਸੀਂ ਸ਼ਰਾਰੇ ਲੈਣੇ ਹੈ, ਗਰਾਰੇ ਲੈਣੇ ਹੈ, ਕੁਝ ਵੀ ਲੈਣਾ ਹੈ, ਅਸੀਂ ਤੁਹਾਨੂੰ ਉਸ ਚੀਜ਼ਾਂ ਵਿਆਹ ਸ਼ਾਦੀ ਦੀਆਂ ਤਿਆਰ ਕਰਕੇ ਦੇਵਾਂਗੇ।
ਆਹ ਦੇਖੋ, ਤੁਸੀਂ ਸੂਟ ਚੈੱਕ ਕਰ ਲਓ, ਲਹਿੰਗਿਆਂ ਨਾਲੋਂ, ਸ਼ਰਾਰਿਆਂ ਗਰਾਰਿਆਂ ਨਾਲੋਂ ਹੈਵੀ ਹੈਵੀ ਚੀਜ਼ਾਂ, ਜਿਹੜੇ ਸੂਟ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ ਬਾਈ ਬਾਈ ਪੱਚੀ ਪੱਚੀ ਹਜ਼ਾਰ ਦੇ ਸੂਟ ਤੁਸੀਂ ਲੈਂਦੇ ਹੋ, ਪਰ ਸਾਡਾ ਰੇਟ ਦੇਖ ਲਓ, ਕੋਈ ਬਾਈ ਹਜ਼ਾਰ ਨਹੀਂ, ਕੋਈ ਪੱਚੀ ਹਜ਼ਾਰ ਨਹੀਂ, ਨੌ ਹਜ਼ਾਰ ਰੁਪਏ ਦਾ ਸੂਟ। ਇੱਕ ਸੂਟ ਪਿੱਛੇ ਦਸ ਦਸ ਹਜ਼ਾਰ ਰੁਪਏ ਤੁਹਾਡਾ ਬਚਾ ਰਹੇ ਆ। ਸਰ, ਸੂਟਾਂ 'ਚ ਤੁਸੀਂ ਫਾਇਦਾ ਕਰਤਾ, ਸ਼ੀਸ਼ੇ ਵਰਗੇ, ਡਾਇਮੰਡ ਵਰਗੇ ਸੂਟ ਤੁਸੀਂ ਦੇਤੇ, ਰੈਡੀਮੇਡ ਦੇ ਵਿੱਚ ਵੀ ਕੋਈ ਇਦਾਂ ਦਾ ਫਾਇਦਾ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਵੀ ਵਾਕਈ ਫਾਇਦੇ ਕੀਤੇ ਆ।
Uncle Om ਬਾਘਾ ਪੁਰਾਣਾ ਆ ਜਾਓ, ਤੁਹਾਨੂੰ ਰੈਡੀਮੇਡ ਦੇ ਉੱਪਰ ਸਾਡੀ ਤੀਹ ਪਰਸੈਂਟ ਆਫ the sale ਚੱਲ ਰਹੀ ਹੈ। ਤੁਸੀਂ ਵਿਆਹ ਸ਼ਾਦੀ ਤੋਂ ਪਹਿਲਾਂ ਜੋ ਵੀ ਤੁਹਾਨੂੰ ਆਈਟਮ ਚਾਹੀਦੀ ਹੈ, ਸ਼ਰਾਰੇ, ਗਰਾਰੇ, ਜੋ ਵੀ ਮਾਲ ਚਾਹੀਦਾ, ਦੇਖੋ ਸਤਾਈ ਸੌ ਨੜਿਨਵੇਂ ਰੁਪਏ ਸਾਡਾ ਐਮ ਆਰ ਪੀ ਹੈ ਜੀ ਐਸ ਟੀ ਵਿੱਚ ਪਾ ਕੇ, ਲੇਕਿਨ ਤੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲੂਗਾ ਇਹਦੇ ਵਿੱਚ ਤੁਹਾਨੂੰ। ਸਰ
ਸਰ ਸਰ ਸਰ ਰੁਕੋ ਰੁਕੋ ਰੁਕੋ, ਚੱਲੇ ਕਿੱਥੇ ਹੋ? ਮੈਨੂੰ ਸਮਝ ਨਹੀਂ ਆ ਰਹੀ। ਆ ਤੁਹਾਡੇ ਤੋਂ ਰੇਟ ਲੱਗਦਾ ਰੇਟ ਗਲਤ ਲੱਗ ਗਿਆ। ਪੰਦਰਾਂ ਸੌ ਪਚਾਨਵੇਂ ਚ ਰੈਡੀਮੇਡ ਸ਼ਰਾਰਾ ਗਰਾਰਾ ਹੋ ਨਹੀਂ ਸਕਦਾ। ਦੋ ਹਜ਼ਾਰ ਰੁਪਏ ਦਾ ਕਿਰਾਇਆ, ਦੋ ਹਜ਼ਾਰ ਰੁਪਏ ਦੀ ਸਿਲਾਈ ਪੰਜ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ, ਤੁਸੀਂ ਰੇਟ ਲਿਖ ਕੇ ਲਾਤਾ
ਤੀਹ ਪਰਸੈਂਟ ਲੈਸ ਦਵਾਂਗੇ ਤੱਗੜ ਸਾਹਿਬ, ਜੋ ਵੀ ਸਾਡਾ ਬਾਰਕੋਡ ਲੱਗਿਆ ਅਸੀਂ ਉੱਥੇ ਤੀਹ ਪਰਸੈਂਟ ਡਿਸਕਾਊਂਟ ਦਵਾਂਗੇ, ਕਿਉਂਕਿ ਬਹੁਤ ਹੀ ਓਵਰ ਵੈਰਾਈਟੀ ਲੈ ਕੇ ਆਏ ਅਸੀਂ, ਮਾਲ ਬਹੁਤ ਲੈ ਕੇ ਆਏ ਹਾਂ, ਸਸਤੇ ਚ ਕੰਪਨੀਆਂ ਤੋਂ ਫਾਇਦੇ ਲੈ ਕੇ ਆਏ ਹਾਂ, ਕਸਟਮਰਾਂ ਨੂੰ ਫਾਇਦਾ ਦੇ ਰਹੇ ਹਾਂ।
ਇਹਦੇ ਉੱਤੇ ਵੀ। ਦੇਖੋ ਪੈਂਤੀ ਪੈਂਤੀ ਸੌ ਵਾਲੇ ਸ਼ਰਾਰੇ,
ਲੇਕਿਨ ਇਕੱਤੀ ਅਗਸਤ ਤੱਕ ਦੀ ਸਕੀਮ ਹੈ, ਇਕੱਤੀ ਅਗਸਤ ਤੱਕ ਸਾਡੇ ਕੋਲ ਆ ਜਾਓ ਤੇ ਆਪਦੇ ਫਾਇਦੇ ਲੈ ਲਓ ਸਾਡੇ ਕੋਲ।
ਦੇਖੋ ਪੈਂਤੀ ਪੈਂਤੀ ਸੌ ਚਾਰ ਹਜ਼ਾਰ ਵਾਲੇ ਸ਼ਰਾਰੇ ਗਰਾਰੇ ਪਹਿਲਾਂ ਦਾ ਇੱਥੇ ਰੇਟ ਸੀਗਾ ਪੰਦਰਾਂ ਸੌ ਪਚਾਨਵੇਂ, ਪਰ ਇਹਦੇ ਉੱਤੇ ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਤੀਹ ਪਰਸੈਂਟ ਹੋਰ ਡਿਸਕਾਊਂਟ ਦਵਾਂਗੇ, ਮਾਤਰ ਗਿਆਰਾਂ ਬਾਰਾਂ ਸੌ ਰੁਪਏ ਦਾ ਰਹਿ ਗਿਆ।
ਤੁਸੀਂ ਚਾਹੇ ਅਨਾਰਕਲੀ ਸੂਟ ਲੈਣਾ ਹੈ, ਚਾਹੇ ਤੁਸੀਂ ਸ਼ਰਾਰਾ ਗਰਾਰਾ ਲੈਣਾ ਹੈ, ਚਾਹੇ ਕੋਈ ਵੀ ਆਈਟਮ ਲੈਣੀ ਹੈ, ਤੁਹਾਨੂੰ ਤੀਹ ਪਰਸੈਂਟ ਆਫ ਮਿਲੂਗਾ। ਵੈਰਾਈਟੀ ਤੁਹਾਡੀ ਮੈਂ ਨਜ਼ਰ ਕਰਾ ਦੇਣਾ। ਇੱਧਰ ਦੇਖੋ ਕੈਮਰਾ, ਤੁਸੀਂ ਕੈਮਰਾ ਮਾਰੋ ਸਾਰੇ ਪਾਸੇ, ਤੁਸੀਂ ਦੇਖੋ ਸਾਰੀ ਰੇਂਜ ਸਾਡੇ ਕੋਲ ਪਈ ਹੈ। ਜੋ ਵੀ ਤੁਸੀਂ ਮਾਲ ਲੈਣਾ ਹੈ, ਤੁਹਾਨੂੰ ਸਾਰਾ ਮਾਲ ਤੀਹ ਪਰਸੈਂਟ ਆਫ ਤੇ ਮਿਲੂਗਾ। ਦੇਖੋ ਕਿੰਨੇ ਕਿੰਨੇ ਸੋਹਣੇ, ਆਹ ਦੇਖੋ ਵਾਈਟ ਸੂਟ ਕਿੰਨਾ ਸੋਹਣਾ ਹੈਗਾ, ਬਹੁਤ ਪਿਆਰੇ ਕਲਰ, ਬਹੁਤ ਪਿਆਰੇ ਡਿਜ਼ਾਈਨ ਹੈ ਸਾਡੇ ਕੋਲ। ਪਾਕਿਸਤਾਨੀ ਸੂਟ ਹੈ, ਤੁਸੀਂ ਆ ਕੇ ਦੇਖੋ, ਬਹੁਤ ਵਧੀਆ ਵੈਰਾਈਟੀ, ਬਹੁਤ ਵਧੀਆ ਰੇਟਾਂ ਤੇ ਤੁਹਾਨੂੰ ਦਵਾਂਗੇ। ਜਿਹੜੇ ਲਹਿੰਗੇ ਬਾਜ਼ਾਰ ਦੇ ਵਿੱਚ ਲਹਿੰਗਾ ਹੁਣ ਨਹੀਂ ਲੈਣਾ ਮੇਰੀ ਭੈਣ ਰੈਂਟ ਤੇ, ਕੋਈ ਲਹਿੰਗਾ ਤੁਸੀਂ ਰੈਂਟ ਤੇ ਨਹੀਂ ਲੈਣਾ ਹੁਣ। ਅਸੀਂ ਤੁਹਾਨੂੰ ਉਹੀ ਲਹਿੰਗਾ ਕਿਸੇ ਦਾ ਪਾਇਆ ਵਾ ਨਹੀਂ ਲੈਣਾ, ਆਪਾਂ ਤੁਹਾਨੂੰ ਰੈਂਟ ਤੇ ਨਹੀਂ ਦੇਣਾ, ਅਸੀਂ ਤੁਹਾਨੂੰ ਆਪ ਦਾ ਬਣਾ ਕੇ ਦੇਵਾਂਗੇ, ਕੋਈ ਕਿਰਾਇਆ ਨਹੀਂ ਇਹਦਾ। ਬਾਜ਼ਾਰ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਕਿਰਾਇਆ ਲੈਂਦੇ ਆ, ਲੇਕਿਨ ਮੇਰੇ ਤੱਗੜ ਸਾਹਿਬ ਮੈਂ ਤੁਹਾਨੂੰ ਫਾਇਦਾ ਦੱਸ ਰਿਹਾ, ਅੱਠ ਹਜ਼ਾਰ ਨੌ ਸੌ ਨੜਿਨਵੇਂ ਦਾ ਅਸੀਂ ਲਹਿੰਗਾ ਦੇਵਾਂਗੇ, ਤੀਹ ਪਰਸੈਂਟ ਆਫ ਵੀ ਨਾਲ ਦੇਵਾਂਗੇ।
ਇਹ ਤਾਂ ਛੇ ਸਾਢੇ ਛੇ ਹਜ਼ਾਰ ਰਹਿ ਗਿਆ ਸਾਰਾ ਜੀ।
ਬਿਲਕੁਲ ਛੇ ਸਾਢੇ ਛੇ ਹਜ਼ਾਰ ਦਾ ਲਹਿੰਗਾ ਦੇਵਾਂਗੇ। ਨਾਲ ਮੇਰੀ ਭੈਣ ਜੀ ਦਾ ਜਿਹਦੀ ਮੈਰਿਜ ਹੈ, ਉਹਨੂੰ ਪਹਿਲੀ ਵਾਰ ਲਹਿੰਗਾ ਆਪ ਦਾ ਪਾ ਕੇ ਜਾਣਗੇ, ਉਹਨਾਂ ਨੂੰ ਰੈਂਟ ਤੇ ਲੈਣ ਦੀ ਲੋੜ ਨਹੀਂ ਹੈਗੀ।
ਚੈਲੰਜ ਕਰਦੇ ਆ ਚੈਲੰਜ, ਜੇ ਕੋਈ ਵੀਹ ਹਜ਼ਾਰ ਤੋਂ ਸਸਤਾ ਤੁਹਾਨੂੰ ਕੋਈ ਦੇ ਜਾਵੇ, ਪਰ ਅਸੀਂ ਤੁਹਾਨੂੰ ਛੇ ਹਜ਼ਾਰ ਪੈਂਹਠ ਸੌ ਜਾਂ ਲਹਿੰਗਾ ਦੇ ਦੇਣਾ। ਇਦਾਂ ਦੀ ਆਫਰ ਦੇ ਰਹੇ ਹਾਂ ਜੋ ਪੂਰੇ ਇੰਡੀਆ 'ਚ ਨਹੀਂ ਕਿਸੇ ਤੋਂ ਦੇ ਹੋਣੀ।
ਬਿਲਕੁਲ ਤੁਸੀਂ ਲਹਿੰਗਿਆਂ ਦੀ ਵੈਰਾਈਟੀ ਦੇਖੋ, ਮੈਰੂਨ ਕਲਰ ਲਓ, ਮਰਜੈਂਟਾ ਕਲਰ ਲਓ, ਵੈਰਾਈਟੀ ਅਲੱਗ-ਅਲੱਗ ਹੈ। ਸਾਡੇ ਕੋਲ ਅੱਠ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਤੱਕ ਦਾ ਲਹਿੰਗਾ ਮਿਲ ਜੂਗਾ ਤੁਹਾਨੂੰ, ਜਿਹੜਾ ਕਿ ਬਾਜ਼ਾਰ ਦੇ ਵਿੱਚ। ਆਹ ਦੇਖੋ ਤੁਸੀਂ ਲਹਿੰਗੇ, ਆਹ ਲਹਿੰਗਾ ਤੁਸੀਂ ਬਾਜ਼ਾਰ ਵਿੱਚ ਦੇਖੋ, ਤੁਹਾਨੂੰ ਤਿੰਨ ਲੱਖ ਚਾਰ ਲੱਖ ਰੁਪਇਆ ਤੁਹਾਨੂੰ ਵੱਡੇ ਵੱਡੇ ਸ਼ੋਰੂਮ ਲਹਿੰਗਿਆਂ ਵਾਲੇ ਜਿਹੜੇ ਕਿ ਦੇਣਗੇ।
ਓਏ ਹੋਏ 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 ਹੋਏ,
ਅਸੀਂ ਤੁਹਾਨੂੰ ਇਹ ਲਹਿੰਗੇ ਬਹੁਤ ਫਾਇਦੇ ਕਰਕੇ ਦੇਵਾਂਗੇ, ਤੁਸੀਂ ਸਾਡੇ ਕੋਲ ਆਓ। ਇਹ ਲਹਿੰਗੇ ਹੈਵੀ ਰੇਂਜਾਂ ਦੇ ਹੈ, ਬਹੁਤ ਵਧੀਆ, ਜਿਹੜਾ ਕਿ ਤਿੰਨ ਤਿੰਨ ਲੱਖ ਦਾ ਹੈ, ਤੁਹਾਨੂੰ ਬਹੁਤ ਡਿਸਕਾਊਂਟ ਤੇ ਦੇਵਾਂਗੇ।
ਆਹ ਤੁਸੀਂ ਚੈੱਕ ਕਰ ਲਓ। ਇਹ ਜਿਹੜੀਆਂ ਕੈਨੇਡਾ ਅਮਰੀਕਾ ਤੋਂ ਕੁੜੀਆਂ ਨੇ ਆਉਣਾ, ਇੰਗਲੈਂਡ ਤੋਂ ਆਉਣਾ, ਜਾਂ ਤੁਸੀਂ ਇੱਥੋਂ ਦੇ ਰਾਇਲ ਘਰਾਂ ਚੋਂ, ਤੁਹਾਡੇ ਸੁਪਨੇ ਹੁੰਦੇ ਦਿੱਲੀ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਜਾਂਦੇ ਹੋ, ਤੁਸੀਂ ਤਿੰਨ ਲੱਖ ਰੁਪਈਆ ਸਾਢੇ ਤਿੰਨ ਲੱਖ ਰੁਪਈਆ ਇਹਨਾਂ ਲਹਿੰਗੇ ਦੇ ਖਰਚਦੇ ਹੋ, ਪਰ ਤੁਹਾਨੂੰ ਅਸੀਂ ਇੱਦਾਂ ਦਾ ਰੇਟ ਦੇ ਦੇਣਾ, ਖੁਸ਼ ਕਰ ਦੇਣਾ, ਲੱਖਾਂ ਰੁਪਈਏ ਤੁਹਾਡੇ ਇੱਕ ਇੱਕ ਲਹਿੰਗੇ ਪਿੱਛੇ ਬਚਾ ਦਿਆਂਗੇ ਅਸੀਂ।
ਆਹ ਦੇਖੋ ਤੁਸੀਂ ਲਹਿੰਗੇ ਦੀ ਵੈਰਾਈਟੀ, ਸਾਡੇ ਕੋਲ ਪੂਰਾ ਹੈਂਡਵਰਕ ਤੁਹਾਨੂੰ ਮਿਲੂਗਾ। ਵੈਰਾਈਟੀ ਬਹੁਤ ਸ਼ਾਨਦਾਰ ਹੈ, ਤੁਸੀਂ ਆ ਕੇ ਦੇਖੋ। ਸਾਡੇ ਕੋਲ ਪ੍ਰੋਪਰ ਹੈਂਡਵਰਕ, ਸਾਡੇ ਏਰੀਏ ਦੇ ਵਿੱਚ ਇੰਨਾ ਵਧੀਆ ਵੈਰਾਈਟੀ ਤੁਹਾਨੂੰ ਕਿਸੇ ਕੋਲ ਨਹੀਂ ਮਿਲੂਗੀ। ਤੁਸੀਂ ਸਾਡੇ ਕੋਲ ਇੱਕ ਵਾਰੀ ਆਓ, ਨਜ਼ਰ ਮਾਰੋ ਤੇ ਵੈਰਾਈਟੀ ਚੈੱਕ ਕਰੋ।
ਭਾਜੀ ਭੈਣਾਂ ਦੇ ਫਾਇਦੇ ਕਰਤੇ, ਭਰਾ ਕਿੱਥੇ ਜਾਣ ਮੇਰੇ?
ਭਰਾ ਇੱਥੇ ਹੀ ਆਉਣਗੇ, Uncle Om ਤੇ ਆਉਣਗੇ, Uncle Om ਤੇ ਆਉਣਗੇ, ਕਿਉਂਕਿ ਭਰਾਵਾਂ ਨੇ ਕਿਤੇ ਨਹੀਂ ਜਾਣਾ। ਭਰਾਵਾਂ ਦੇ ਲਗਾਤਾਰ ਫਾਇਦੇ ਹੋ ਰਹੇ ਹੈ, ਕੁੜਤੇ ਪਜਾਮੇ ਤੇ ਕੋਟ ਪੈਂਟਾਂ ਤੇ ਲਗਾਤਾਰ ਡੀਲ ਚੱਲ ਰਹੀ ਹੈ।
ਭਾਜੀ ਅਸੀਂ ਦਸ ਦਸ ਹਜ਼ਾਰ ਰੁਪਈਆ ਨਹੀਂ ਖਰਚਣਾ ਟੂ ਪੀਸ ਕੋਟ।
ਅਸੀਂ ਤੁਹਾਨੂੰ ਛੱਬੀ ਸੌ ਪਚਾਨਵੇਂ ਰੁਪਏ ਦੀ ਉਹੀ ਡੀਲ ਇਕੱਤੀ ਅਗਸਤ ਤੱਕ ਸਾਡੀ ਚੱਲ ਰਹੀ ਹੈ। ਤੁਹਾਨੂੰ ਦੁਬਾਰਾ ਰਿਮਾਈਂਡ ਕਰ ਰਹੇ ਹਾਂ, ਟਿਕ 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 ਟਿਕ, ਘੜੀ ਚੱਲ ਰਹੀ ਹੈ, ਇਕੱਤੀ ਅਗਸਤ ਆਉਣ ਵਾਲੀ ਹੈ, ਸੇਲ ਖਤਮ ਹੋਣ ਵਾਲੀ ਹੈ। ਜਿੰਨਾ ਫਾਇਦਾ ਲੈਣਾ ਲੈ ਜਾਓ, ਫਿਰ ਬਾਅਦ ਦੁਬਾਰਾ ਰਸ਼ ਹੋ ਜਾਣਾ, ਤੁਹਾਨੂੰ ਮਾਲ ਨਹੀਂ ਮਿਲਣਾ।
ਸੋ ਦੇਖੋ ਜੀ, ਇੱਕ ਹੋਰ ਵੱਡਾ ਫਾਇਦਾ ਭਰਾਵਾਂ ਦੇ ਲਈ ਆ, ਜਿਹੜੇ ਬਾਜ਼ਾਰ 'ਚ ਆ ਕੇ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਰਫ ਛੱਬੀ ਸੌ ਪਚਾਨਵੇਂ ਚ ਲੈ ਜਾਓ। ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਸੋਲਾਂ ਹਜ਼ਾਰ ਦਾ ਲੈਂਦੇ ਹੋ, ਅਸੀਂ ਤੁਹਾਨੂੰ ਦਵਾਂਗੇ ਚੌਂਤੀ ਸੌ ਦਸ ਦੇ ਵਿੱਚ। ਵੱਡਾ ਫਾਇਦਾ ਕੀ ਆ? ਸਿਰਫ ਅੜਤਾਲੀ ਘੰਟਿਆਂ ਦੇ ਵਿੱਚ।
ਅੜਤਾਲੀ ਘੰਟਿਆਂ ਦੇ ਵਿੱਚ ਤਿਆਰ ਕਰਕੇ ਤੁਹਾਨੂੰ ਸੂਟ ਦਵਾਂਗੇ। ਇਕੱਤੀ ਅਗਸਤ ਤੱਕ ਤੁਹਾਡੇ ਕੋਲ ਟਾਈਮ ਹੈ। ਜਿਨ੍ਹਾਂ ਨੇ ਵੀ ਮੇਰੇ ਵੀਰਾਂ ਨੇ ਵਿਆਹ ਸ਼ਾਦੀ ਦੀ ਤਿਆਰੀ ਕਰਨੀ ਹੈ, ਲੁੱਟ ਨਹੀਂ ਕਰਾਉਣੀ, ਬਿਲਕੁਲ ਤੁਸੀਂ Uncle Om ਤੇ ਆਉਣਾ ਹੈ ਤੇ ਆਪਦੇ ਫਾਇਦੇ ਲਓ ਜੋ ਕਿ ਅਸੀਂ ਲਗਾਤਾਰ ਤੁਹਾਨੂੰ ਦੇ ਰਹੇ ਹਾਂ।
ਸੋ ਪੈਂਤੀ ਪੈਂਤੀ ਸੌ ਰੁਪਏ ਸਿਲਾਈ ਚੱਲਦੀ ਬਾਜ਼ਾਰ 'ਚ, ਇੱਥੇ ਛੱਬੀ ਸੌ ਪਚਾਨਵੇਂ 'ਚ।
ਤੱਗੜ ਸਾਹਿਬ, ਪੈਂਤੀ ਪੈਂਤੀ ਸੌ ਸਿਲਾਈ ਨਹੀਂ ਚੱਲਦੀ, ਪੰਜ ਪੰਜ ਹਜ਼ਾਰ ਸਿਲਾਈ ਚੱਲਦੀ ਹੈ, ਦੋ ਦੋ ਮਹੀਨੇ ਵੇਟਿੰਗ ਚੱਲਦੀ ਹੈ। ਗੱਲਾਂ ਕਲੀਅਰ ਦੱਸੋ ਕਿਉਂਕਿ ਪਬਲਿਕ ਹੈ ਸਭ ਜਾਣਤੀ।
ਸਭ ਜਾਣਤੀ ਹੈ। ਤਰਸੇਮ ਜੱਸੜ ਬਾਈ ਵਾਲਾ ਵੀ ਡਿਜ਼ਾਈਨ ਲੈਣਾ ਤਾਂ ਲੈ ਜਾਓ, ਪਲੇਨ ਜਿਹੜਾ ਲੈਣਾ ਲੈ ਜਾਓ। ਓਏ ਹੋਏ ਹੋਏ ਬਾਈ, ਇਦਾਂ ਦੀਆਂ ਚੀਜ਼ਾਂ ਵੀ ਹੈਗੀਆਂ ਤਾਂ ਪੈਂਤੀ ਪੈਂਤੀ ਹਜ਼ਾਰ, ਛੱਤੀ ਛੱਤੀ ਹਜ਼ਾਰ ਵਾਲੀ ਜੀ
ਬਿਲਕੁਲ ਬਿਲਕੁਲ, ਇਹ ਚੀਜ਼ਾਂ ਇਹ ਇਹ ਚੀਜ਼ਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਤੀਹ ਪੈਂਤੀ ਹਜ਼ਾਰ ਰੁਪਏ ਦੀ ਰੇਂਜ 'ਚ ਮਿਲੂਗਾ, ਲੇਕਿਨ ਤੁਹਾਨੂੰ ਅਸੀਂ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ ਰੈਡੀ ਕਰਕੇ ਦੇਵਾਂਗੇ। ਤੁਸੀਂ ਬਿਲਕੁਲ ਤੁਸੀਂ ਆਪ ਦੇ ਮੋਬਾਈਲ ਤੇ ਕੋਈ ਵੀ ਡਿਜ਼ਾਈਨ ਲੈ ਕੇ ਆਓ, ਅਸੀਂ ਉਹ ਡਿਜ਼ਾਈਨ ਤੁਹਾਨੂੰ ਬਣਾ ਕੇ ਦੇਵਾਂਗੇ।
ਸੇਮ ਡਿਜ਼ਾਈਨ ਬਣਾ ਦੂੰਗੇ। ਸ਼ਰਟ ਵੀ ਤੁਸੀਂ ਇਦਾਂ ਦੀ ਬਣਾ ਕੇ ਦੇ ਦੋਗੇ, ਬਟਨ ਵੀ ਇਦਾਂ।
ਬਿਲਕੁਲ, ਸ਼ਰਟ ਸ਼ਰਟ ਵੀ ਇਦਾਂ ਦੇਵਾਂਗੇ। ਬਿਲਕੁਲ, ਕੋਈ ਵੀ ਡਿਜ਼ਾਈਨ ਤੁਹਾਡੇ ਮੋਬਾਈਲ 'ਚ ਹੈਗਾ, ਤੁਸੀਂ ਉਹ ਪਿਕਚਰ ਲੈ ਕੇ ਆਓ, ਅਸੀਂ ਤੁਹਾਨੂੰ ਉਹ ਡਿਜ਼ਾਈਨ ਵੀ ਬਣਾ ਕੇ ਦੇਵਾਂਗੇ।
ਚਾਹੇ ਐਸਐਸਪੀ ਸਾਹਿਬ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡਿਪਟੀ ਸਾਹਿਬ, ਕਿੱਧਰ ਚੱਲੇ ਹੋ? ਇੱਧਰ ਆਹ ਦੇਖੋ ਬਾਈ, ਸਾਡੇ ਅਫਸਰ ਸਾਹਿਬਾਨਾਂ ਨੂੰ ਵੀ ਖੁਸ਼ ਕਰ ਦੋਗੇ ਤੁਸੀਂ।
ਬਿਲਕੁਲ, ਅਫਸਰ ਸਾਹਿਬਾਨ ਸਾਡੇ ਕੋਲ ਪਹਿਲੇ ਹੀ ਆਲਰੇਡੀ ਬਹੁਤ ਆਉਂਦੇ ਆ, ਕਿਉਂਕਿ ਸਾਨੂੰ ਬਹੁਤ ਲਾਈਕ ਕਰਦੇ ਆ, ਕਿਉਂਕਿ ਅਸੀਂ ਉਹਨਾਂ ਨੂੰ ਬਹੁਤ ਜਲਦੀ ਬਹੁਤ ਜਲਦੀ ਡਿਲੀਵਰੀਆਂ ਦਿੰਦੇ ਆ, ਕਿਉਂਕਿ ਅਚਾਨਕ ਪ੍ਰੋਗਰਾਮ ਆ ਜਾਂਦੇ ਆ, ਟਾਈਮ ਸਾਡੇ ਅਫਸਰਾਂ ਕੋਲ ਥੋੜ੍ਹਾ ਹੁੰਦਾ। ਲੇਕਿਨ Uncle Om ਦਾ ਦੂਸਰਾ ਨਾਮ ਵਿਸ਼ਵਾਸ ਹੈ, ਕੁਆਲਿਟੀ ਹੈ, ਵੈਰਾਈਟੀ ਹੈ। ਤੁਸੀਂ ਆਓ ਤੇ ਸਾਡੇ ਕੋਲ ਗੇੜਾ ਮਾਰੋ, ਕਿਉਂਕਿ ਸੂਈ ਚੱਲ ਰਹੀ ਹੈ, ਟਿਕ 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 ਟਿਕ।
ਪਿੰਡਾਂ ਵਾਲੇ ਭਰਾਵਾਂ ਦਾ ਫਾਇਦਾ ਕਰਤਾ, ਐਨ ਆਰ ਆਈ ਭਰਾਵਾਂ ਦਾ ਫਾਇਦਾ ਕਰਤਾ। ਆ ਜਾਓ ਆ ਜਾਓ ਆ ਜਾਓ ਸ਼ਹਿਰਾਂ ਵਾਲੇ ਭਰਾ, ਆਹ ਚੀਜ਼ਾਂ ਚਾਹੁੰਦੇ ਹੋ ਨਾ, ਆਹ ਦੇਖੋ ਇਦਾਂ ਦੀਆਂ ਕਢਾਈਆਂ ਛੜਾਈਆਂ ਹੋਣ, ਵੈਨ ਕਾਲਰ ਹੋਣ, ਇਹ 'ਚ ਵੀ ਤੁਹਾਡਾ ਵੱਡਾ ਫਾਇਦਾ ਕਰਕੇ।
ਇਹਦੇ ਲਈ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ ਹੈ। ਮਾਲਵੇ ਵਾਲਿਓ, ਲੁਧਿਆਣੇ ਨਹੀਂ ਜਾਣਾ, ਪੰਤਾਲੀ ਪੰਜਾਹ ਹਜ਼ਾਰ ਦੀ ਡਰੈਸ ਨਹੀਂ ਬਣਾਉਣੀ। ਇੱਕ ਵਾਰ ਸਾਡੇ ਕੋਲ ਆ ਜਾਓ, ਡਿਜ਼ਾਈਨ ਲੈ ਕੇ ਆ ਜਾਓ, ਕਢਾਈ ਅਸੀਂ ਤੁਹਾਨੂੰ ਕਰਵਾ ਕੇ ਦੇਵਾਂਗੇ, ਸਾਡਾ ਵਾਅਦਾ ਤੁਹਾਡੇ ਨਾਲ।
ਸਰਪੰਚ ਸਾਹਿਬ ਇੱਧਰ ਨੂੰ ਆਇਓ ਮਾੜਾ ਜਿਹਾ, ਚਾਹੇ ਤੁਸੀਂ ਪਿੰਡ ਦੇ ਸਰਪੰਚ ਹੋ, ਲੰਬੜਦਾਰ ਹੋ, ਕੌਂਸਲਰ ਹੋ, ਚੇਅਰਮੈਨ ਹੋ, ਐਮਐਲਏ ਸਾਹਿਬ, ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਆਹ ਦੇਖੋ ਲੀਡਰਾਂ ਵਾਲੇ ਕੁੜਤੇ ਪਜਾਮੇ ਵੀ ਸਾਡੇ ਕੋਲ ਆ ਗਏ, ਹਰ ਤਰ੍ਹਾਂ ਦੀ ਕੁਆਲਿਟੀ, ਲੀਡਰਾਂ ਵਾਲੀਆਂ ਜੈਕਟਾਂ ਆ ਗਈਆਂ। Uncle Om ਇੱਕੋ ਹੀ ਛੱਤ ਹੇਠਾਂ ਐਨ ਟੌਪ ਦੀ ਕੁੜਤਾ ਪਜਾਮਾ ਪਾਇਆ ਹੋਵੇ, ਬਾਸਕਟ ਪਾਈ ਹੋਵੇ, ਸੋਹਣੀ ਪੱਗ ਸਜਾਈ ਹੋਵੇ, ਮੁੱਛ ਨੂੰ ਵੱਟ ਦਿੱਤਾ ਹੋਵੇ ਤਾਂ ਵੈਸੇ ਟੌਰ ਭਰਾਵਾਂ ਦੀ।
ਪਰ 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 ਇੱਕ ਗੱਲ ਤੁਹਾਨੂੰ ਹੋਰ ਦੱਸ ਰਿਹਾ, ਇਹਦੀ ਸਟਿਚਿੰਗ ਚੱਲ ਰਹੀ ਹੈ ਸਿਰਫ ਚਾਰ ਸੌ ਰੁਪਏ। ਕੋਟ ਪੈਂਟ ਦੀ ਸਟਿਚਿੰਗ ਸਿਰਫ ਦੋ ਹਜ਼ਾਰ ਪੰਜਾਹ ਰੁਪਏ, ਕੁੜਤੇ ਪਜਾਮੇ ਦੀ ਸਟਿਚਿੰਗ ਚਾਰ ਸੌ ਰੁਪਏ ਕਰਕੇ ਦੇਵਾਂਗੇ।
ਸਰ
ਇਕੱਤੀ ਅਗਸਤ ਤੱਕ ਇਹ ਆਫਰ Uncle Om ਤੇ।
ਸਰ ਪੰਦਰਾਂ ਸੌ ਰੁਪਈਆ ਸਿਲਾਈ ਹੈ, ਪੰਦਰਾਂ ਸੌ ਰੁਪਈਆ ਸਿਲਾਈ ਕੁੜਤੇ ਪਜਾਮੇ ਦੀ।
ਤੱਗੜ ਸਾਹਿਬ, ਪਬਲਿਕ ਹੈ, ਸਭ ਜਾਣਤੀ ਹੈ, ਪੰਦਰਾਂ ਸੌ ਨਹੀਂ ਚੱਲਦੀ, ਇਹ ਨੌ ਸੌ ਹਜ਼ਾਰ ਰੁਪਏ ਹੀ ਚੱਲਦੀ ਹੈ, ਲੇਕਿਨ ਅਸੀਂ ਚਾਰ ਸੌ ਰੁਪਏ 'ਚ ਕਰਕੇ ਦੇਵਾਂਗੇ।
ਚਾਰ ਸੌ ਰੁਪਏ ਦੇ ਵਿੱਚ ਤਾਂ ਕੋਈ ਸ਼ਰਟ ਨਹੀਂ ਸੀ ਦਿੰਦਾ ਸਰ ਤੁਸੀਂ।
ਅਸੀਂ ਕੁੜਤਾ ਪਜਾਮਾ ਸੀ ਕੇ ਦੇਵਾਂਗੇ। ਟਿਕ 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 ਟਿਕ, ਇਕੱਤੀ ਅਗਸਤ ਤੱਕ।
ਚਾਹੇ ਪਿੰਡਾਂ ਦੇ ਦਰਜੀਆਂ ਕੋਲ ਚਲ ਜਾਓ, ਚਾਹੇ ਸ਼ਹਿਰਾਂ ਦੇ ਚਲ ਜਾਓ, ਉਹ ਵੀ ਸਾਡੇ ਭਰਾ ਆ, ਪਰ ਇਹ ਸਿਲਾਈ ਨਹੀਂ ਕਿਸੇ ਨੇ ਦੇਣੀ। ਇੱਥੇ ਆ ਜਿਹੜੇ ਤੁਸੀਂ ਕੋਟ ਪੈਂਟਾਂ ਦੇ ਮਹੀਨਾ ਮਹੀਨਾ ਪੰਦਰਾਂ ਪੰਦਰਾਂ ਦਿਨ ਵੇਟ ਕਰਦੇ ਹੋ, ਸਾਡੇ ਕੋਲ ਆਓ ਸਿਰਫ ਅੜਤਾਲੀ ਘੰਟਿਆਂ 'ਚ। ਸੋ ਦੇਖੋ, ਸਾਰੇ ਭਰਾ ਦਾ ਖੁਸ਼ ਕਰਤੇ। ਵਿਆਹ ਵਾਲਾ ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ ਨਹੀਂ, ਮੁੰਡਾ ਆਪਣੇ ਵਿਆਹ 'ਚ। ਸਰ, ਤੀਹ ਹਜ਼ਾਰ, ਪੈਂਤੀ ਹਜ਼ਾਰ ਕਿ ਚਾਲੀ ਹਜ਼ਾਰ ਰੇਟ ਦੱਸੋ ਕੀ ਆ?
ਇਹ ਛੇ ਹਜ਼ਾਰ ਤੋਂ ਸ਼ੇਰਵਾਨੀਆਂ ਸ਼ੁਰੂ ਹੋ ਜਾਂਦੀਆਂ ਸਾਡੇ ਕੋਲ, ਛੇ ਹਜ਼ਾਰ ਤੋਂ ਲੈ ਕੇ ਬਾਰਾਂ ਤੇਰਾਂ ਹਜ਼ਾਰ ਰੁਪਏ ਤੱਕ ਸ਼ੇਰਵਾਨੀ ਤਿਆਰ ਕਰਕੇ ਦੇਵਾਂਗੇ। ਅਲੱਗ-ਅਲੱਗ ਡਿਜ਼ਾਈਨ ਹੈ, ਅਲੱਗ-ਅਲੱਗ ਕਨਸੈਪਟ ਹੈ। ਸਾਡੇ ਵੀਰਾਂ ਨੂੰ, ਦੁੱਲਿਆਂ ਨੂੰ, ਜਿਹੜੇ ਸਾਡੇ ਦੁੱਲੇ ਬਣਨ ਵਾਲੇ ਆ, ਉਹਨਾਂ ਨੂੰ ਪਹਿਲੇ ਹੀ ਮੁਬਾਰਕਾਂ। ਤੇ ਇੱਕ ਹੋਰ ਫਾਇਦਾ ਉਹਨਾਂ ਨੂੰ, ਉਹਨਾਂ ਨੂੰ ਕਿਰਾਏ ਤੇ ਸ਼ੇਰਵਾਨੀ ਲੈ ਕੇ ਘੋੜੀ ਚੜਨ ਦੀ ਲੋੜ ਨਹੀਂ, ਘੋੜੀ ਆਪ ਦੀ ਸ਼ੇਰਵਾਨੀ ਪਾ ਕੇ ਚੜਾਂਗੇ ਤੇ Uncle Om ਤੋਂ ਲੈ ਕੇ ਜਾਵਾਂਗੇ। ਇਹ ਫਾਇਦੇ ਅਸੀਂ ਕਰਕੇ ਦੇਵਾਂਗੇ।
ਟਿਕ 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 ਟਿਕ।
ਟਿਕ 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 ਟਿਕ,
ਇਕੱਤੀ ਅਗਸਤ, ਦਿਨ ਬੜੇ ਥੋੜੇ ਆ, ਆ ਜਾਓ। ਗੌਰਵ ਖੁਰਾਣਾ Uncle Om ਤੁਹਾਡੀ ਕਰ ਰਿਹਾ ਵੇਟ। ਇੱਕ ਗੱਲ ਦੇਖ ਲਓ, ਆਹ ਦੇਖ ਲਓ, ਲੈ ਲਓ ਸਕਰੀਨਸ਼ਾਟ, ਫੇਰ ਨਾ ਕਿ ਉਹ ਭਾਈ ਚੇਤਾ ਭੁੱਲ ਗਿਆ। ਪੰਜਾਬੀ 'ਚ ਲੈ ਲਓ ਭਾਵੇਂ, ਕੋਟ ਪੈਂਟ ਦੋ ਪੀਸ ਛੱਬੀ ਸੌ ਪਚਾਨਵੇਂ 'ਚ ਸਿਲਾਈ ਕਰਕੇ, ਕੋਟ ਪੈਂਟ ਤਿੰਨ ਪੀਸ ਚੌਂਤੀ ਸੌ ਦਸ 'ਚ ਸਿਲਾਈ ਕਰਕੇ, ਸਿਲਾਈ ਕਰਵਾ ਕੇ ਲੈ ਜਾਓ ਸਿਰਫ ਅੜਤਾਲੀ ਘੰਟਿਆਂ ਦੇ ਵਿੱਚ। ਇਕੱਤੀ ਅਗਸਤ ਤੱਕ Uncle Om, Moga Road, Baghapurana.
ਕਿਉਂਕਿ ਘੜੀ ਚੱਲਦੀ ਹੈ ਟਿਕ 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 ਟਿਕ।